ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤਾਂ ਲਓ ਵੀ ਮਿੱਤਰੋ, ਵਲੌਗ ਕਰਤਾ ਆਪਾਂ ਅੱਜ ਸ਼ੁਰੂ ਤੇ ਅੱਜ ਨਹੀਂ ਧੁੱਪ ਨਿਕਲੀ, ਆ ਦੇਖ ਲਓ ਮੌਸਮ ਲੈ। ਤੇ ਅੱਜ ਕਰਦੇ ਹਾਂ ਨਾਲੇ ਤਾਂ ਆਪਾਂ ਖੁੱਡਿਆਂ ਦੀ ਸਫਾਈ, ਤੇ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਕਰ ਦਈਏ ਆਪਾਂ ਕੁੱਕੜਾਂ ਨੂੰ ਆਜ਼ਾਦ, ਇਹ ਆਪਦਾ ਫਿਰਦੇ ਰਹਿਣਗੇ। ਬਈ ਮੁਰਗਾ ਹੁਣ ਇੰਨੀ ਉੱਚੀ ਬਾਂਗ ਦਿੰਦਾ ਨਾ, ਆਹ ਤਾਂ ਕਬੂਤਰਾਂ ਵਾਲੀ ਚਾਬੀ ਆ ਖੁੱਡ ਵਾਲੀ। ਆ ਜਾਓ, ਆਹ ਦੇਖੋ ਇੱਧਰ ਹੁਣ ਕਿੱਡਾ ਵੱਡਾ ਹੋ ਚੱਲਿਆ। ਇਹਦੇ ਨਾਲ ਕਿਸੇ ਦਿਨ ਫੋਟੋ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਠੀਕ ਹੈ ਜੀ। ਉਹ ਪਾਣੀ ਨਾ ਪੀ ਲਿਓ ਬਾਈ, ਠੰਡਾ ਬਹੁਤ ਆ ਪਾਣੀ, ਤੁਹਾਨੂੰ ਨਿੱਘਾ ਪਾਉਂਦੇ ਉਹਨਾਂ ਟਾਈਮ ਤੇ ਖਾ ਪੀ ਲਓ। ਬਾਕੀ ਖੁੱਡਾ ਤਾਂ ਠੀਕ ਆ। ਆਂਡਾ ਉਂਡਾ ਦੇਖ ਕੇ ਕੋਈ ਆਂਡਾ ਤਾਂ ਹੈ ਨਹੀਂ ਯਾਰ, ਬਿੱਠਾ ਹੀ ਆ ਹਜੇ ਤੱਕ ਤਾਂ। ਚਲੋ ਜੀ, ਬਾਅਦ ਚ ਆਪਾਂ ਛੱਡ ਦਾਂਗੇ ਖੁੱਡੇ ਦੇ ਵਿੱਚ ਕਲੀ, ਪਹਿਲਾਂ ਕਰ ਦਗੇ ਸਫਾਈ, kabootar ਸਾਰੇ ਬਾਹਰ ਕੱਢ ਗਏ। ਤੇ ਇੱਕ ਭਾਪੇ ਨੇ ਨਾ ਆਪਾਂ ਨੂੰ ਲੈਣੇ ਅੰਦਰ ਆ ਜਾਣਾ। ਆ ਦੇ ਆ ਗਏ ਨਾ, ਚਲੋ ਚਲੋ ਉਧਰ। ਆਹ ਰੱਤੀ ਕਬੂਤਰੀ ਬਈ ਭਾਪੇ ਨੇ ਆਪਾਂ ਨੂੰ ਡੱਬੀ Gift ਕੀਤੀ ਆ, ਪਰ ਆਪਾਂ ਵੀ ਗਾਂਹ ਦੇਣੀ ਕਿਸੇ ਨੂੰ, ਓਨਾ ਟਾਈਮ ਆਪਣੇ ਕੋਲ ਹੀ ਛੱਡੀ ਵੀ ਆ। ਆਹ ਦੇਖ ਲਓ, ਤੁਹਾਨੂੰ ਬਾਹਰ ਲਈ ਆ ਕੇ ਦਿਖਾਉਣਾ, ਇੱਕ ਮਿੰਟ ਰੁਕੋ, ਚਾਬੀ ਪਾ ਕੇ ਆਪਾਂ ਜੇਬ 'ਚ। ਆ ਲਓ, ਆਹ ਦੇਖ ਲਓ ਬਾਈ, ਠੀਕ ਹੈ ਜੀ, ਰੱਤੀ ਡੱਬੀ ਚਿੱਟੀਆਂ ਅੱਖਾਂ ਦੀ, ਇਹ ਆਪਾਂ ਨੂੰ ਦੇਤੀ ਭਾਪੇ ਨੇ ਤੇ ਆਪਾਂ ਗਾਂਹ Gift ਕਰ ਦੇਣੀ ਆ। ਤੇ ਜੇ ਕਿਸੇ ਵੀਰ ਨੂੰ ਚਾਹੀਦੀ ਆ ਤਾਂ ਆ ਜਾਓ, ਲੈ ਕੇ ਜਾਣੀ ਤਾਂ ਲੈ ਜਾਓ, ਠੀਕ ਹੈ ਜੀ, ਖੁੱਲ੍ਹਾ ਆਫਰ। ਇਹਨੂੰ ਲਾ ਦਈਏ ਇੱਥੇ ਹੀ, ਆਹ ਕਲੀ ਦਾ ਗੱਟਾ ਚੱਕ ਲਈਏ, ਇਹਨੂੰ ਉੱਪਰ ਲੈ ਚੱਲ ਗਏ। ਲਓ ਬਾਈ, ਫੀਡ 'ਤੇ ਥੋੜ੍ਹੀ ਜਿਹੀ ਕਣਕ ਪਾਤੀ ਇਹਨਾਂ ਨੂੰ, ਖਾ ਲਓ ਖਾ ਲਓ। ਤੇ ਇੱਕ ਨਾ ਬਾਈ ਤੁਹਾਨੂੰ ਮੈਂ ਗੱਲ ਦੱਸਦਾ, ਜਿਹੜੇ ਭਾਪੇ ਦੇ ਨਹੀਂ ਉਦੋਂ ਦੋ ਤਿੰਨ ਬੱਚੇ ਨਿਕਲੇ ਸੀ ਹਨਾ, ਉਹਨਾਂ ਚੋਂ ਨਾ ਇੱਕ ਮੈਂ ਅੱਜ ਸਵੇਰੇ ਸਵੇਰੇ ਦੇਖਿਆ ਇੱਧਰ ਡਿੱਗਦਾ ਜਾਂਦਾ ਸੀਗਾ, ਭਾਪੇ ਨੇ ਛਤਰੀ ਤਾਂ ਉਹ ਵੀ ਲਾਈ ਵੀ ਆ, ਇੱਥੋਂ ਕੁ ਡਿੱਗਦਾ ਜੇ ਗਿਆ ਸੀਗਾ ਤੇ ਪਤਾ ਨਹੀਂ ਹੁਣ ਕਿੱਧਰ ਜਾ ਵੜਿਆ, ਜਿਹਨੂੰ ਹੈਲੀਕਾਪਟਰ ਕਹਿੰਦੇ ਸੀ ਉਹ ਵਾਲਾ। ਤੇ ਆਪਾਂ ਲੋਕ ਖੋਲ੍ਹ ਕੇ ਪਹਿਲਾਂ ਆਹ ਖੁੱਡੇ 'ਚ kabootar ਸਾਰੇ ਬਾਹਰ ਕੱਢ ਲੈਂਦੇ ਆ, ਇਹ ਖੁੱਡੇ ਦੀ ਕਰਦੇ ਆ ਸਫਾਈ, ਠੀਕ ਹੈ ਜੀ। ਹਾਂ ਵੀ ਕਿਵੇਂ ਆ? ਆਹ ਦੇਖੋ ਯਾਰ, ਇਹਨਾਂ ਨੇ ਕਿੰਨਾ ਗੰਦ ਮਾਰਿਆ, ਉਹ ਦੇਖੋ ਤਾਂ ਬਿੱਠਾਂ ਕਿਵੇਂ ਚ ਨੇ ਤਿੰਨ ਚਾਰ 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 ਇੰਚੀ ਮੋਟੀਆਂ ਚੜੀਆਂ ਪਈਆਂ। ਤੇ ਆਪਾਂ ਮਿੰਟੋ ਮਿੰਟੀ ਕਰ ਦਈਏ ਸਫਾਈ ਤੇ ਫੇਰ ਇਹ ਰਹਿਣਗੇ ਆਜ਼ਾਦੀ ਚ, ਆਪਦਾ ਫਿਰਦੇ ਰਹਿਣਗੇ। ਆ ਦੇਖੋ ਇੱਥੋਂ ਵੀ ਗਿੱਲਾ ਹੋਇਆ ਨਾ ਪਾਣੀ ਦੇ ਕਾਰਨ, ਇੱਧਰੋਂ ਨਹੀਂ ਕਰਦੇ, ਇੱਥੋਂ ਤਾਂ ਪੂਰਾ ਸੁੱਕਾ ਹੀ ਆ। ਬਾਕੀ ਸਭ ਕੱਢ ਦੇਣਾ ਆਪਾਂ ਕਚਰਾ ਬਾਹਰ ਮਿੰਟੋ ਮਿੰਟੀ। ਦੋ ਮਿੰਟ ਖੜੋ, ਸਾਰੇ kabootar ਮੈਂ ਜਾਲ 'ਚ ਪਾ ਦਾਂ, ਫਿਰ ਤੁਹਾਨੂੰ ਮਿਲਦਾ ਵਾ। ਲਓ ਵੀ ਬਾਈ, ਸਾਰੇ ਆਪਾਂ ਇੱਥੇ ਪਾ ਲਏ ਆ ਜਾਲ, ਦੇਖੋ ਕਿੰਨਾ ਭਰ ਗਿਆ ਹੀ ਸਾਰਾ। ਤੇ ਮਿੰਟੋ ਮਿੰਟੀ ਆਪਾਂ ਕਰ ਦਈਏ ਸਫਾਈ, ਹੁਣ ਨਹੀਂ ਕਰਦੇ ਲੇਟ ਕਿਉਂਕਿ ਔਖੇ ਹੋਈ ਜਾਂਦੇ ਵਿਚਾਰੇ ਹਨ ਜਾਲ ਦੇ ਵਿੱਚ।
ਆਹ ਦੇਖੋ ਇੱਧਰ ਗੰਦ ਹੁਣ ਕਿੰਨਾ ਇਹਨਾਂ ਦਾ ਪਾਇਆ ਵਾ ਬਿੱਠਾ ਦੇ ਨਾਲ। ਸਫਾਈ ਕਰੰਡੀ ਆਪਣੀ ਅੰਦਰ ਹੀ ਆ। ਆਹ ਵੇ ਰਹੀ, ਚੱਕੋ ਜੀ, ਕਰਨਾ ਸ਼ੁਰੂ ਕਰ ਗਏ ਆਪਾਂ। ਆ ਲਓ ਦੇਖੋ, ਚੱਕੋ ਜੀ, ਥੱਲੇ ਸੁੱਕੀ ਆ ਦੇਖੋ, ਘੋਰਨਾ ਜਿਹਾ ਸਾਰਾ। ਇਹ ਜੋੜੀਆਂ ਵਾਲਾ ਖੁੱਡਾ ਨਾ ਅੱਡ ਹੀ ਹੋਵੇ ਯਾਰ ਬਾਈ, ਜਿਵੇਂ ਘੋਰਨਿਆਂ ਦੇ ਵਿੱਚ ਜੋੜੇ, ਉੱਡਣ ਵਾਲੇ ਕਬੂਤਰਾਂ ਸਿਸਟਮ ਅੱਡ ਹੀ ਹੋਣਾ ਚਾਹੀਦਾ। ਤੁਸੀਂ ਵੀ ਯਾਰ ਕਹਿੰਦੇ ਹੋਵੋਗੇ, ਕਹਿੰਦਾ ਰਹਿੰਦਾ ਵੀ ਖੁੱਡੇ ਖੱਡੇ ਪਾਉਂਦਾ ਹੈ ਨਹੀਂ ਹੋਰ। ਦੇਖੋ ਬਈ ਇਹ ਖੁੱਡੇ ਪਾਉਣੇ ਨਾ ਆਸਾਨ ਨੇਗੇ, ਸਮਾਨ ਸਮੂਨ ਪਹਿਲਾਂ ਲਿਆਉਣਾ ਪੈਂਦਾ ਅਤੇ ਮਿਸਤਰੀ ਨਾਲ ਗੱਲ ਕਰਨੀ ਪੈਂਦੀ ਹੈ ਵੀ ਬਾਈ ਫਲਾਨੇ ਦਿਨ ਖੁੱਡੇ ਪਾਉਣੇ, ਸਮਾਨ ਤੇਰੇ ਆਉਂਦੇ ਨੂੰ ਹੋਊਗਾ ਕੋਲੇ, ਤਾਂ ਜੋ ਕਿ ਆਉਂਦਾ ਹੀ ਉਹ ਜੜ ਜੁੜ ਜਾਵੇ ਖੁੱਡਿਆਂ ਦੇ ਨਾਲ, ਕੰਮ ਆਪਦਾ ਚੱਲ ਪੈਂਦਾ। ਅਤੇ ਬਾਕੀ ਦਿਨ ਲੱਗਣ ਬਾਈ ਫੇਰ ਆ ਹੈ ਨਾ ਖੁੱਡੇ ਖੱਡੇ ਨਾ, ਫਿਰ ਸੁੱਕ ਜਾਂਦੇ ਆ, ਛੱਤ ਛੁੱਤ ਪੈ ਜਾਂਦੀ ਆ। ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵਾਵਾ, ਜਦੋਂ ਆਪਣਾ ਮੈਂ ਕਿਸੇ ਦਿਨ ਫੋਟੋ ਦਿਖਾਊਂ ਤੁਹਾਨੂੰ ਉਹ ਪੁਰਾਣੇ ਖੁੱਡੇ ਦੀ, ਜੋ ਥੱਲੇ ਪਾਇਆ ਹੁੰਦਾ ਸੀ ਨਾ, ਅਤੇ ਉਹ ਖੁੱਡੇ ਦੀ ਨਾ ਛੱਤ ਅਸੀਂ ਵਿਸ਼ਵਕਰਮਾ ਡੇ ਵਾਲੇ ਦਿਨ ਪਾ ਲਈ ਸੀਗੀ ਬਾਈ। ਉੱਦਣ ਪੈ ਗਈਆਂ ਕਣੀਆਂ ਅਤੇ ਬਾਈ ਉਹ ਫਰੇ ਹੋ ਗਏ ਗਿੱਲੇ। ਉਹ ਨਾ ਬਾਅਦ ਦੇ ਵਿੱਚ ਨਾ ਉਹਨਾਂ 'ਚੋਂ ਸਿੰਮੀ ਜਾਇਆ ਕਰੇ, ਪਾਣੀ ਦੀ ਬੂੰਦ ਬੂੰਦ ਡਿੱਗੀ ਜਾਇਆ ਕਰੇ ਫਰਿਆਂ 'ਚੋਂ, ਐਂ ਸੀ। ਤਾਂ ਹੀ ਕਹਿੰਦੇ ਫਿਰ ਟਾਈਮ ਦਿਨ ਜੇ ਲੱਗਣ ਲੱਗ ਜਾਣ ਨਾ, ਫਿਰ ਹੋਈ ਹੋਰ ਸਿਸਟਮ ਕਰਾਂਗੇ ਆਪਾਂ, ਖੁੱਡਾ ਖੱਡਾ ਇੱਕ ਅੱਧਾ ਹੋਰ ਬਣਾਵਾਂਗੇ, ਜਾਂ ਤਾਂ ਜੋੜੇ ਉਹ 'ਚ ਛੱਡਿਆ ਕਰਾਂਗੇ ਜਾਂ ਉੱਡਣ ਵਾਲੇ ਪੱਠੇ। ਠੀਕ ਹੈ ਜੀ। ਲਓ ਵੀ ਬਾਈ ਕਰਤੀ ਸਾਰੀ ਸਫਾਈ, ਓਕੇ ਰਿਪੋਰਟਾਂ। ਦੇਖੋ ਇੱਧਰ ਕਲੀ ਵੀ ਛੱਡਤੀ ਦੁਬਾਰਾ, ਹੁਣ ਇਹਨਾਂ ਨੂੰ ਖੋਲ ਦਿੰਦੇ ਹਾਂ। ਚਲੋ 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 ਵੀ ਚਲੋ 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 ਚਲੋ। ਹਾਂ ਹੁਣ ਵਧੀਆ ਲੱਗਦੇ। ਚਲੋ ਚਲੋ ਚਲੋ, ਓਕੇ ਰਿਪੋਰਟਾਂ। ਹੁਣ ਇਹਨੂੰ ਰੱਖਦੇ ਆਪਾਂ ਦਾਣੇ, ਦਰਵਾਜ਼ਾ ਇਹਨਾਂ ਦਾ ਦਈਏ ਭੇੜ ਤੇ kabootar ਲਈਏ ਸਾਰੇ ਜਾਲ 'ਚ ਪਾ। ਲਓ ਵੀ ਬਾਈ ਵਧਾਈਆਂ, ਇੱਧਰੋਂ ਸੂਰਜ ਵੀ ਨਿਕਲੀ ਆਉਂਦਾ ਵਾ, ਹਵਾ ਚੱਲਦੀ ਆ ਤੇ kabootar ਵੀ ਸਾਰੇ ਬਾਹਰ ਕੱਢ ਲਏ ਆ। ਹੁਣ ਇੱਧਰੋਂ ਕਰਦੇ ਆ ਸਫਾਈ। ਆ ਦੇਖ ਲਓ ਇੱਧਰ ਖਲਾਰਾ ਸਾਰਾ ਕੱਢ ਕੇ ਕਲੀ ਸੱਟ ਕੇ ਇਹਨਾਂ ਨੂੰ ਛੱਡ ਦਿੰਦੇ ਮਿੰਟੋ ਮਿੰਟੀ, ਤੇ ਉਦੋਂ ਬਾਅਦ ਚ ਟਰੇਆਂ ਰੱਖ ਦਿੰਦੇ ਇਹਨਾਂ ਨੂੰ ਦੋਨਾਂ ਨੂੰ। ਲਓ ਵੀ ਬਾਈ ਟਰੇਆਂ ਆਪਾਂ ਭਰ ਲਿਆਂਦੀਆਂ, ਇਹਨਾਂ ਨੂੰ ਰੱਖ ਦਿੰਦੇ ਆਪਾਂ। ਆ ਲਓ ਓਏ, ਖਾ ਲਓ ਖਾ ਲਓ ਖਾ ਲਓ ਖਾ ਲਓ।
ਲਓ ਵੀ ਬਾਈ, ਟਰੇ ਇਹਨਾਂ ਨੂੰ ਆਪਾਂ ਇੱਥੇ ਰੱਖ ਦਿੰਨੇ ਆ। ਆ ਲਓ, ਟਰੇ ਰੱਖਤੀ ਨਾ, ਹੁਣ ਇਹਨਾਂ ਦੀ ਖੋਲ ਦਿੰਨੇ ਬਾਰੀ ਤੇ ਸਫਾਈ ਚੈੱਕ ਕਰੋ। ਠੀਕ ਹੈ ਜੀ, ਕਲੀ ਆਪਾਂ ਥੋੜੀ ਥੋੜੀ ਪਾਤੀ ਹੈ ਤੇ ਮਿੱਟੀ ਜੀ ਰੋਲਤੀ ਆ, ਫਿਰ ਇਹਨਾਂ ਦੀ ਅੱਖਾਂ ਉੱਖਾਂ 'ਚ ਨਹੀਂ ਪੈਂਦੀ। ਖਾ ਲਓ ਖਾ ਲਓ ਖਾ ਲਓ, ਚੱਲ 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 ਅੰਡੇ ਚੱਕੋ ਜੀ। ਲਓ ਵੀ ਬਾਈ, ਆ ਰੱਤੀ ਡੱਬੀ ਆਪਾਂ ਉੱਪਰ ਲੈ ਜਾਂਦੀ ਹੈ। ਇਹ ਤੁਹਾਨੂੰ ਦੱਸ ਦਿੰਦਾ ਮੈਂ ਕਿਉਂ, ਕਿਉਂਕਿ ਨਾ ਜਿਹੜੇ ਮੈਂ ਤੁਹਾਨੂੰ ਕਹਿ ਕੇ ਹਟਿਆ ਵੀ ਭਾਪੇ ਵਾਲੇ ਬੱਚੇ, ਉਹ ਦੋਨੇ ਹੁਣ ਇੱਥੋਂ ਹੀ ਲੰਘੇ, ਇੱਕ ਤਾਂ ਹੈਲੀਕਾਪਟਰ, ਇੱਕ ਉਹ ਬਗਲਾਈਆਂ ਵਾਲਾ। ਤੇ ਪਾਪਾ ਸਵੇਰੇ ਮਿਲਿਆ ਸੀ, ਉਹ ਤਾਂ ਗਿਆ ਹੁਣ ਕੰਮ ਤੇ, ਉਹ ਕਹਿੰਦਾ ਸੀ ਵੀ ਤੂੰ ਛੱਡ ਦੀ ਰੱਤੀ ਡੱਬੀ ਉਧਰ ਨੂੰ, ਤੇ ਆਪਾਂ ਹੁਣ ਇਹਨੂੰ ਛੱਡ ਦਿੰਨੇ ਆ ਤੇ ਛਤਰੀ ਤੇ ਜਾ ਕੇ ਬਹਿ ਜੂਗੀ। ਜੇ ਛਤਰੀ ਤੇ ਨਾ ਬੈਠੀ ਥੱਲੇ ਜਾਲ ਤੇ ਬਹਿ ਜੂ, ਆਪੇ ਉੱਡ ਕੇ ਛਤਰੀ ਦੇ ਬਾਅਦ ਚ ਬਹਿ ਜੂਗੀ। ਤੇ ਉਹ ਜੇ ਆਊਗੇ ਤੇ ਇਹਨੂੰ ਦੇਖ ਕੇ ਤੇ ਉਹ ਬਹਿ ਜਾਣਗੇ ਹਨਾ, ਦੋਨਾਂ ਚੋਂ ਕੋਈ ਵੀ ਆ ਗਿਆ ਤਾਂ। ਲੈ ਵੀ ਇਹਨੂੰ ਆਪਾਂ ਛੱਡ ਦਿੰਨੇ, ਮਾਰ ਦਿੰਨੇ ਓਲਾ। ਸਤਨਾਮ ਵਾਹਿਗੁਰੂ। ਹੋ ਗਈ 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 ਗਈ, ਹੋ ਚੱਕ ਬਾਈ, ਛਤਰੀ ਤੇ ਬਹਿ ਗਈ ਨਾ, ਇਹ ਕੰਮ ਵਧੀਆ ਹੋ ਗਿਆ। ਜੇ ਹੁਣ ਦੂਜਾ ਬਗਲਾਂ ਵਾਲਾ ਜਾਂ ਕੋਈ ਵੀ ਆ ਗਿਆ ਨਾ, ਇਹਨੂੰ ਦੇਖ ਕੇ ਬਹਿ ਜਾਣਗੇ, ਇੱਥੋਂ ਡਿੱਗਦੇ ਹੀ ਗਏ ਆ ਦੋਨੇ ਹੁਣੇ। ਠੀਕ ਹੈ ਜੀ, ਤੇ ਬਾਕੀ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੀ ਆਪਣੇ ਚੈਨਲ ਨਵੇਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਕੀ ਤੁਸੀਂ ਵੀ ਹੁਣ ਦਿਨ ਲੱਗਣ ਲੱਗ ਗਏ ਆ ਹਨਾ, ਕਿਤੇ ਕਿਤੇ ਹੁੰਦੀ ਧੁੰਦ ਜੀ, ਉਦੋਂ ਦਿਨ ਵਧੀਆ ਲੱਗਣ ਲੱਗ ਗਏ। ਤੇ ਖੁੱਡਿਆਂ ਦੀ ਕਰ ਦਿਓ ਸਫਾਈ, ਕਲੀ ਕੁਲੀ ਸੁੱਟ ਦਿਆ ਕਰੋ ਤਾਂ ਜੋ ਕਿ ਬਿਮਾਰੀ ਕੋਈ ਵੀ ਨੇੜੇ ਨਾ ਆਵੇ ਕਬੂਤਰਾਂ ਦੇ। ਤੇ ਪਾਣੀ ਪੂਣੀ ਥੋੜ੍ਹਾ ਜਿਹਾ ਹਲਕਾ ਜਿਹਾ ਕੋਸਾ ਤਾਜ਼ਾ ਪਾ ਦਿਆ ਕਰੋ, ਗਰਮ ਕਰਕੇ ਪਾਉਣ ਦੀ ਇੰਨੀ ਲੋੜ ਨਹੀਂ, ਕੋਸਾ ਜਿਹਾ ਪਾ ਦਿਆ ਕਰੋ ਤੇ kabootar ਸੈੱਟ ਬੈਟ ਰਹਿਣਗੇ। ਤੇ ਬਾਕੀ ਚੜ੍ਹਦੀ ਕਲਾ 'ਚ ਰੱਖੇ ਮਹਾਰਾਜ। ਓਕੇ ਜੀ ਕਬੂਤਰਾਂ ਨੂੰ।